ਤੁਹਾਨੂੰ ਪੰਚ ਸਰਪੰਚ ਬਣਾਉਣੇ ਵਾਲਾ, ਮੰਤਰੀ ਸੰਤਰੀ ਬਣਾਉਣੇ ਵਾਲਾ, ਸਭ ਕੁਝ ਬਣਾਉਣੇ ਵਾਲਾ ਆਪ ਇਨਸਾਨ ਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਇਲੈਕਸ਼ਨ ਕੌਣ ਲੜ ਰਿਹਾ ਹੁੰਦਾ? ਰਿਜ਼ਰਵੇਸ਼ਨ ਦੇ ਉੱਤੇ ਐਸਸੀ, ਪਰ ਉਹਦੇ ਮਗਰ ਕੌਣ ਹੁੰਦਾ? ਉਹੀ ਜੱਟ ਜ਼ਿਮੀਂਦਾਰ ਧਨਾੜ। ਹੁਣ ਪੰਚਾਇਤੀ ਇਲੈਕਸ਼ਨ ਆਉਣੀ ਆ।
ਬਿਲਕੁਲ ਜੀ।
ਆ ਮੇਰੀ ਗੱਲ ਨੂੰ ਔਨ ਰਿਕਾਰਡ ਕੱਟ ਕੇ ਭਾਵੇਂ ਰੱਖ ਲਿਓ ਜੀ। ਤੇ ਮੇਰੇ ਨਾਲ ਆ ਕੇ ਕਰ ਲਿਓ, ਸੁੱਖਾ ਸਿੰਘ ਜੀ, ਤੁਸੀਂ ਗੱਲ ਗਲਤ ਕੀਤੀ, ਸਹੀ ਕੀਤੀ। ਪੰਚਾਇਤੀ ਇਲੈਕਸ਼ਨ ਨੂੰ ਬਾਬਾ ਸਾਹਿਬ ਦੇ ਅਰਮਾਨਾਂ ਦਾ ਖੂਨ ਹੋਣਾ ਹੈ। ਤੁਸੀਂ ਵੱਡੀ ਇਲੈਕਸ਼ਨ ਤਾਂ ਕੀ ਜਿੱਤਣੀ ਸੀ, ਜਿੱਥੇ ਉਹਨਾਂ ਨੇ ਸਾਡੇ ਇਲਾਕੇ ਨੂੰ ਵੀ, ਹੋਰ ਇਲਾਕਿਆਂ ਨੂੰ ਵੀ ਰਿਜ਼ਰਵ ਕਰਤਾ ਵੀ ਇੱਥੇ ਬੰਦਾ ਉਹ ਖੜਾ ਹੋਊਗਾ। ਉਹ ਬੰਦਾ ਕੀ ਕਰਦਾ ਹੈ? ਉਹ ਖੜ ਤਾਂ ਜਾਂਦਾ ਪਰ ਆਪਣੇ ਸਮਾਜ ਨਾਲ ਨਹੀਂ ਰਲਦਾ। ਉਹ ਜਿਹਦੇ ਪੱਠੇ ਪਾਉਂਦਾ, ਜਿਹਦੇ ਖੇਤਾਂ 'ਚ ਕੰਮ ਕਰਦਾ, ਉਹਦੇ ਥੱਲੇ ਸੀਰੀ ਆ। ਉਹ ਕਹਿੰਦਾ, "ਬਾਬਾ ਜੀ, ਅਸੀਂ ਕੀ ਸਰਪੰਚ ਕਰਨੀ, ਤੁਸੀਂ ਕਰਨੀ ਆ, ਤੁਸੀਂ ਬਸ, ਤੁਸੀਂ ਮੈਨੂੰ ਬਣਾਤਾ, ਮੈਂ ਤਾਂ ਮੋਹਰ ਹਾਂ।" ਜਿਹੜੇ ਚਮਾਰ, ਜਲਾਹੇ, ਹੋਰ ਜਿਹੜੀਆਂ ਛੋਟੀਆਂ ਕਾਸਟਾਂ, ਐਸਸੀ ਕਾਸਟਾਂ ਹੈਗੀਆਂ ਆ, ਬਾਲਮੀਕ ਸਮਾਜ ਹੋਰ ਹੈਗੇ ਆ, ਕਈ ਪਿੰਡਾਂ ਦੇ ਵਿੱਚ ਜਿਹੜੀਆਂ ਨੀਵੀਆਂ ਜਾਤਾਂ ਜਿਹਨਾਂ ਨੂੰ ਕਹਿੰਦੇ ਆ, ਜਦੋਂ ਉਹਨਾਂ ਨੂੰ ਮੌਕਾ ਮਿਲਦਾ ਤਾਂ ਇਹ ਉਹਨਾਂ ਦੇ ਵਿੱਚ ਪਾੜ ਪਾ ਦਿੰਦੇ ਆ, ਉਹਨਾਂ ਦੀ ਸਰਬਸੰਮਤੀ ਨਹੀਂ ਹੋਣ ਦਿੰਦੇ ਕਿ ਉਹ ਇੱਕ ਥਾਂ ਭਰਾ ਬੈਠ ਕੇ ਆਪਣਾ ਸਰਪੰਚ ਚੁਣ ਲੈਣ। ਜਦੋਂ ਇਹਨਾਂ ਦਾ ਆਪਣਾ ਟਾਈਮ ਆਉਂਦਾ, ਉਦੋਂ ਇਹ
ਬਿਲਕੁਲ ਇੱਕ ਹੋ ਜਾਂਦੇ ਆ।
ਇੱਕ ਹੋ ਜਾਂਦੇ ਆ। ਮਤਲਬ ਉਦੋਂ ਕੀ ਕਰ ਲੈਂਦੇ ਆ, ਜਦੋਂ ਇਹ ਇੱਕ ਹੋ ਜਾਂਦੇ ਆ?
ਬਿਲਕੁਲ।
ਸਮਝੌਤਾ।
ਸਮਝੌਤਾ ਕਰ ਲੈਂਦੇ।
ਆਪਾਂ ਉਦੋਂ ਇਹ ਦੇਖਦੇ ਨਾ, ਉਦੋਂ ਕਹਿੰਦੇ ਸਾਡੀ ਸਰਬਸੰਮਤੀ ਹੋ ਗਈ। ਜੀ। ਉਦੋਂ ਮੈਂ ਕਿਹਾ ਪੁੱਛਣ ਵੀ ਨਹੀਂ ਜਾਂਦੇ ਉਹਨਾਂ ਨੂੰ, ਸੀਰੀਆਂ ਨੂੰ। ਉਸ ਵੇਲੇ ਮੈਂ ਸ਼ਬਦ ਬਾਰ-ਬਾਰ ਯੂਜ਼ ਕਿਉਂ ਕਰ ਰਿਹਾ ਕਿ ਮੈਨੂੰ ਕੋਈ, ਉਸ ਵੇਲੇ ਚਮਾਰਾਂ ਨੂੰ ਪੁੱਛਣ ਕਿਉਂ ਨਹੀਂ ਜਾਂਦੇ? ਉਸ ਵੇਲੇ ਝੀਰਾਂ ਨੂੰ ਪੁੱਛਣ ਕਾਹਲੇ ਨਹੀਂ ਜਾਂਦੇ? ਉਸ ਵੇਲੇ ਜਲਾਹਿਆਂ ਨੂੰ ਪੁੱਛਣ ਕਾਹਲੇ ਨਹੀਂ ਜਾਂਦੇ? ਉਸ ਵੇਲੇ ਉਹਨਾਂ ਨੂੰ ਨਾਈਆਂ ਨੂੰ ਪੁੱਛਣ ਕਾਹਲੇ ਨਹੀਂ ਜਾਂਦੇ? ਕਿਉਂਕਿ ਉਹਨਾਂ ਨੂੰ ਤੁਹਾਡੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਦਾ ਸਮਾਜ ਇਕੱਠਾ ਆ। ਬਿਲਕੁਲ। ਉਹ ਆਪਣੇ ਸਮਾਜ ਨਾਲ ਵੋਟਾਂ ਬਣਾ ਕੇ ਆਪਣਾ ਸਰਪੰਚ ਬਣਾ ਲੈਂਦੇ ਆ, ਤੁਹਾਨੂੰ ਆਰਾਮ ਨਾਲ। ਉਹ ਜਦੋਂ ਆਉਣੀ ਤੁਹਾਡੀ ਵਾਰੀ, ਤਾਂ ਤੁਸੀਂ ਬੇਸ਼ਰਮ ਲੋਕ ਐਸ ਇਨਸਾਨ ਦੀ ਕੀਤੀ ਉਹਨੂੰ ਭੁਲਾ ਗਏ। ਉਹ ਤੁਹਾਨੂੰ ਤਾਂ ਕੋਈ ਚੌਕੀਦਾਰ ਨਾ ਰੱਖਦਾ। ਤੁਹਾਨੂੰ ਪੰਚ ਸਰਪੰਚ ਬਣਾਉਣੇ ਵਾਲਾ, ਮੰਤਰੀ ਸੰਤਰੀ ਬਣਾਉਣੇ ਵਾਲਾ, ਸਭ ਕੁਝ ਬਣਾਉਣੇ ਵਾਲਾ ਆਪ ਇਨਸਾਨ ਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਉਹਨੂੰ ਤਾਂ ਘੜੇ ਨੂੰ ਪਾਣੀ ਨੂੰ ਹੱਥ ਨਹੀਂ ਲਾਉਣ ਦਿੱਤਾ ਸੀ, ਉਹ ਤਾਂ ਤੁਹਾਡੇ ਘਰ ਟੂਟੀਆਂ ਮਚਾਤੀਆਂ। ਵਾਹ। ਅੱਜ ਤੁਸੀਂ ਕਿਰਤਘਣ ਲੋਕ ਹੋ, ਕਿਉਂਕਿ ਤੁਸੀਂ ਜਦੋਂ ਪੰਚਾਇਤੀ ਇਲੈਕਸ਼ਨ ਲੜਨੀ ਆ, ਉਹਨਾਂ ਦੇ ਧੱਕੇ ਚੜ੍ਹ ਕੇ, ਉਹਨਾਂ ਨੂੰ ਚਾਹੀਦਾ ਹੁੰਦਾ ਮੋਢਾ, ਬੰਦੂਕ ਚੱਲਣੀ ਆ ਪਿੱਛੋਂ।
ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਪਾਰਕ ਨਹੀਂ ਬਣਾਉਣੀ, ਕਿਉਂਕਿ ਉਹਨਾਂ ਨੇ ਤੁਹਾਡੇ ਮਗਰ ਕਨੇਡਾ ਚਾੜ੍ਹਨਾ ਹੈ। ਇਹ ਸਾਡੇ ਪਿੰਡ ਹੋ ਰਹੀ ਆ, ਹੋਰਾਂ ਪਿੰਡਾਂ 'ਚ ਵੀ ਹੋ ਰਹੀ ਹੈ। ਇਲੈਕਸ਼ਨ ਕੌਣ ਲੜ ਰਿਹਾ ਹੁੰਦਾ? ਰਿਜ਼ਰਵੇਸ਼ਨ ਦੇ ਉੱਤੇ ਐਸਸੀ, ਪਰ ਉਹਦੇ ਮਗਰ ਕੌਣ ਹੁੰਦਾ? ਉਹੀ ਜੱਟ ਜ਼ਿਮੀਂਦਾਰ ਧਨਾੜ। ਵੀ ਜਾ ਤੂੰ ਕਰ, ਇਲੈਕਸ਼ਨ ਕਰ, ਤੂੰ ਜਿੱਤ, ਮੈਂ ਹੈਗਾ। ਕਹਿਣ ਦਾ ਮਤਲਬ ਕੀ ਆ ਓਏ, ਤੈਨੂੰ ਇਹਨੇ ਦਿੱਤਾ ਰਾਈਟ? ਤੁਸੀਂ ਨਾ ਕਿਸੇ ਦਾ ਵੀ ਨਾ ਸਾਥ ਲਓ, ਤੁਸੀਂ ਚਾਰ ਭਰਾ ਆਪਣੇ ਇਕੱਠੇ ਹੋਵੋ, ਇਕੱਠੇ ਹੋ ਕੇ ਇੱਕ ਥਾਂ ਬੈਠੋ ਵੀ ਭਾਈ ਸਾਹਿਬ, ਜੇ ਸਾਡੇ 'ਚ ਕੋਈ ਮਨ ਮੁਟਾਵ ਆ, 2.5 ਸਾਲ ਤੂੰ ਕਰ ਲੈ, 2.5 ਸਾਲ ਮੈਂ ਕਰ ਲੈਣਾ, ਆਪਾਂ ਆਪਣੇ ਪਿੰਡ ਦਾ ਕੋਈ ਸੁਧਾਰ ਤਾਂ ਕਰੀਏ, ਨਾਲੇ ਲੈਣੇ ਪੈਸੇ। ਪਰ ਨਹੀਂ, ਅਸੀਂ ਜੁੱਤੀਆਂ ਖਾਣੀਆਂ ਗਿੱਝਿਓ ਆ, ਅਸੀਂ ਦਰੀਆਂ ਵਿਛਾਉਣੀਆਂ ਗਿੱਝਿਓ ਆ, ਅਸੀਂ ਦਰੀਆਂ ਨਹੀਂ ਵਿਛਾਉਣੀਆਂ। ਸਾਡੇ ਅੰਦਰ ਸੈਲਫ ਰਿਸਪੈਕਟ ਤਾਂ ਹੈ ਹੀ ਨਹੀਂ। ਉਹ ਬਾਬਾ ਸਾਹਿਬ ਨੇ ਰਿਜ਼ਰਵੇਸ਼ਨ ਇਸ ਕਰਕੇ ਨਹੀਂ ਦਿੱਤੀ ਸੀ ਵੀ ਤੁਹਾਨੂੰ ਰੋਟੀ ਦਾਲ ਮਿਲ ਜੂਗੀ। ਉਹ ਤੁਹਾਡੀ ਸੈਲਫ ਰਿਸਪੈਕਟ ਹੋਊਗੀ, ਤੁਹਾਨੂੰ ਕੁਰਸੀ ਤੁਹਾਡੀ ਉੱਥੇ ਵਿਹਲੀ ਪਈ ਹੋਊਗੀ, ਉੱਥੇ ਜਾ ਕੇ ਤੁਸੀਂ ਬਹਿਣਾ।
ਬਿਲਕੁਲ।
ਉਸ ਬੰਦੇ ਨੂੰ ਉੱਠਣਾ ਪਊਗਾ ਜਿਹਦੀ ਉੱਥੇ ਸੀਟ ਨਹੀਂ ਬਣਦੀ। ਜੀ। ਉਹ ਸੀਟ ਰਿਜ਼ਰਵ ਦੇ ਆ। ਰਿਜ਼ਰਵ ਸੀਟ ਪਤਾ ਕੌਣ ਹੁੰਦੀ? ਕਦੇ ਤੇ ਟ੍ਰੇਨ 'ਚ ਚੜ੍ਹਦੇ ਆ, ਜੀ। ਉਹਦੀ ਸੀਟ ਰਿਜ਼ਰਵ ਆ, ਤੇ ਤੁਹਾਨੂੰ ਰਿਜ਼ਰਵ ਸੀਟਾਂ ਤੇ ਵੀ ਬਹਿਣਾ ਹੀ ਨਹੀਂ ਆਇਆ। ਔਰ ਜਿਨ੍ਹਾਂ ਨੂੰ ਬਹਿਣਾ ਨਹੀਂ ਨਾ ਆਉਂਦਾ, ਉਹਨਾਂ ਨੂੰ ਕੀ ਕਹਿੰਦੇ ਆ, ਤੁਹਾਨੂੰ ਆਪੇ ਜਾਣੀ ਜਾਣ ਵਾ। ਮੇਰੇ ਤੋਂ ਮੂੰਹ ਹੁਣ ਨਾ ਖੁਲ੍ਹਾਓ, ਮੈਂ ਕੌੜਾ ਬਹੁਤ ਹਾਂ, ਪਰ ਨਿੰਮ ਕੌੜੀ ਹੁੰਦੀ ਆ, ਪਰ ਨਿੰਮ ਦੀ ਦਾਤਣ ਬੜੀ ਮਸ਼ਹੂਰ ਹੁੰਦੀ ਆ। ਇਸ ਕਰਕੇ ਇਹ ਨਿਰਮਲ ਗੁੜਾ ਜੀ ਅੱਜ ਨਹੀਂ, ਪਹਿਲਾਂ ਮਨੂ ਸਿਮਰਤੀ ਤੇ ਵੀ ਇੰਟਰਵਿਊ ਮੇਰਾ ਲੈਣ ਆਏ ਸੀ। ਮੈਨੂੰ ਇਹੀ ਇੱਕ ਇਨਸਾਨ ਏਦਾਂ ਲੱਗਦੇ ਆ, ਇਹ ਜਦੋਂ ਮੈਨੂੰ ਕਹਿੰਦੇ, "ਸੁੱਖਾ ਸਿੰਘ ਜੀ, ਅਸੀਂ ਸਵਾਲ ਪੁੱਛਣੇ, ਤੁਸੀਂ ਬੇਬਾਕੀ ਨਾਲ ਜਵਾਬ ਦੇਣੇ ਆ।" ਜੇ ਮੈਂ ਉਹੀ ਕਹੀ ਜਾਵਾਂ, "ਨਹੀਂ ਜੀ, ਏਦਾਂ ਓਦਾਂ ਦੀ, ਉਹਨੂੰ ਸਲਾਮ, ਉਹਨੂੰ ਸਲਾਮ", ਮੇਰੀ ਕਿਸੇ ਨੂੰ ਸਲਾਮ ਨਹੀਂ। ਜਿਹੜਾ ਬਾਬਾ ਸਾਹਿਬ ਦੇ ਉਸੂਲਾਂ ਤੇ ਨਹੀਂ ਚੱਲਦਾ, ਜਿਹੜਾ ਹੈਲੀਕਾਪਟਰ ਤੋਂ ਥੱਲੇ ਉਤਰ ਕੇ ਜ਼ਮੀਨ ਤੇ ਆ ਕੇ ਗਰਾਊਂਡ ਤੇ ਕੰਮ ਨਹੀਂ ਕਰਦਾ, ਉਹਨੂੰ ਮੈਂ ਸਾਹਿਬ ਕਾਂਸ਼ੀ ਰਾਮ ਜੀ ਦਾ, ਕਿਉਂਕਿ ਉਹ ਮਹਾਨ ਇਨਸਾਨ, ਐਦਾਂ ਦਾ ਰਹਿਬਰ ਜਿਹਨੇ ਆਪਣਾ ਪਰਿਵਾਰ ਵੱਲ ਨੂੰ ਨਹੀਂ ਦੇਖਿਆ, ਉਹਨੇ ਐਦਾਂ ਦੀ ਪਾਰਟੀ ਖੜ੍ਹੀ ਕਰਕੇ ਰੱਖ ਦਿੱਤੀ ਕਿ ਸੈਂਟਰ ਤੱਕ ਧੁੰਮਾਂ ਮਚਾਤੀ ਹੈ। ਅੱਜ ਅਸੀਂ ਗੱਲਾਂ ਜੀ, ਅਸੀਂ ਪ੍ਰਧਾਨ ਮੰਤਰੀ, ਉਹ ਵੋਟ ਇੱਕ ਨਹੀਂ, ਸੀਟ ਇੱਕ ਨਹੀਂ ਮਿਲੀ, ਦਾਅਵਾ ਅਸੀਂ 212 ਦੇ ਵਿੱਚ ਕਿੱਦਾਂ ਕਰ ਸਕਦੇ? ਮੈਂ ਹੁਣ ਵੀ ਕਹਿਣਾ, ਹੱਥ ਜੋੜ ਕੇ, ਮੈਂ ਤੁਹਾਡਾ ਭਰਾ ਆ, ਪੰਚਾਇਤੀ ਚੋਣਾਂ ਵਿੱਚ ਸਰਪੰਚ ਆਪਣੇ ਬਣਾਓ।
ਜੀ।
ਜੇ ਤੁਸੀਂ ਇਲੈਕਸ਼ਨ ਦੇ ਵਿੱਚ ਹਲਕੇ ਵਿੱਚ ਜਿੱਤਣਾ ਆ, ਆਪਣੇ ਸਰਪੰਚਾਂ ਦੇ ਮਗਰ ਖੜੋ, ਉਹਨਾਂ ਨੂੰ ਕਹੋ ਲੜੋ ਨਾ, ਉਹਨਾਂ ਦੀ ਸਰਬਸੰਮਤੀ ਕਰਾਓ, ਤਾਂ ਤੁਸੀਂ ਕਾਮਯਾਬ ਹੋਣਾ, ਨਹੀਂ ਤਾਂ ਇੱਥੇ ਹਾਲ ਤੁਹਾਡਾ ਵੀ ਉਹ ਹਿਟਲਰ ਦੇ ਮੁਰਗੇ ਵਰਗਾ ਹੀ ਹੋਣਾ। ਉਹ ਦਾਣੇ ਆਟਾ ਦਾਲ ਸਕੀਮ ਤੁਹਾਡੇ ਮੂੰਹ 'ਚ ਪਾਈ ਜਾਣੀ ਆ, ਬਿਲਕੁਲ। ਤੇ ਤੁਸੀਂ ਉਨਾ ਕੁ ਹੀ ਲੈ ਲੈ ਕੇ ਤੁਹਾਡੇ ਅੱਜ ਮਾੜਾ ਜਿਹਾ ਫਰਕ ਪਤਾ ਕਿਉਂ ਪਿਆ? ਮਾੜਾ ਜਿਹਾ ਫਰਕ ਪਿਆ, ਥੋੜੇ ਬੱਚੇ ਬਾਹਰਲਿਆਂ ਕਰਕੇ।
ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਕਹਿੰਦਾ ਆਈਲੈਟਸ ਐਦਾਂ ਦੀ ਚੀਜ਼ ਵਾ ਜਿਹੜੀ ਕੁੜੀ ਭਾਵੇਂ ਕਿਸੇ ਜਾਤ ਦੀ ਹੋਵੇ, ਅਗਲਾ ਕਹਿੰਦਾ ਕੋਈ ਨਹੀਂ, ਅਸੀਂ ਜਾਤ ਪਾਤ ਨਹੀਂ ਦੇਖਦੇ, ਤੁਸੀਂ ਵਿਆਹ ਕਰ ਦਿਓ। ਇਹ ਮੈਂ ਦੇਖਿਆ, ਜੱਟ ਜ਼ਿਮੀਂਦਾਰ ਵੀ ਨਹੀਂ ਦੇਖਦੇ, ਕਹਿੰਦੇ ਸਾਡੀ ਕੋਈ ਗੱਲ ਨਹੀਂ, ਸਾਡਾ ਮੁੰਡਾ ਬਾਹਰ ਚੱਲ ਜਾਵੇ। ਇੱਕ ਤਾਂ ਉਸ ਵੇਲੇ ਨਹੀਂ ਦੇਖਦੇ, ਦੂਈ ਜਾਤ ਨਹੀਂ ਦੇਖਦੇ ਜਦੋਂ ਖੂਨ ਲੈਣ ਜਾਂਦੇ ਆ। ਉੱਥੇ ਕਦੇ ਝੀਰ ਚਮਾਰ ਜਲਾਹੇ ਮੁਸਲਮਾਨ ਦਾ ਖੂਨ ਨਹੀਂ ਮੰਗਦੇ, ਉੱਥੇ ਚਾਹੀਦਾ ਓ ਪੋਜ਼ਿਟਿਵ, ਏ, ਬੀ, ਜਿਹੜੇ ਜਿਹੜੇ ਖੂਨਾਂ ਦੇ ਨਾਂ ਗਰੁੱਪ ਹੁੰਦੇ ਆ।
ਕੱਲਾ ਖੂਨ ਚਾਹੀਦਾ ਜਾਂ ਬਿਲਕੁਲ। ਗਰੁੱਪ ਹੁੰਦੇ। ਬਿਲਕੁਲ।
ਉੱਥੇ ਬਾਹਮਣ ਦਾ ਖੂਨ ਨਹੀਂ ਮੰਗਦੇ, ਜੱਟ ਦਾ ਖੂਨ ਨਹੀਂ ਮੰਗਦੇ। ਇਸ ਕਰਕੇ ਮਹਾਰਾਜ ਨੇ ਸਾਨੂੰ ਖੂਨ ਦਾ ਰਿਸ਼ਤਾ ਬਣਾਇਆ ਸਾਡਾ। ਭਾਈ ਸ਼ਬਦ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਹ ਸਾਨੂੰ ਉਹਨਾਂ ਨੇ ਸਾਨੂੰ ਇਹ ਸਾਹਿਬੀ ਬਖਸ਼ੀ ਆ, ਪਰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਭੁੱਲ ਚੱਲ ਚੁੱਕੇ ਆ। ਮੇਰਾ ਉਦੇਸ਼ ਤਾਂ ਆ ਆ, ਮੇਰੀ ਲੜਾਈ ਜਿਹੜੀ ਆ ਉਹ ਸਮਾਜਿਕ ਬਰਾਬਰੀ ਦੀ ਆ। ਮੇਰੀ ਲੜਾਈ ਇਹ ਨਹੀਂ ਹੈਗੀ ਵੀ ਆਹ ਗਰੀਬ ਆ, ਗਰੀਬ ਤੋਂ ਅਮੀਰ ਹੋਇਆ ਜਾ ਸਕਦਾ ਹੈ, ਗਰੀਬ ਤੋਂ ਅਮੀਰ ਹੋਇਆ ਜਾ ਸਕਦਾ ਹੈ।
ਜੀ।
ਫਿਰ ਡੀਸੀ ਬਣ ਕੇ ਵੀ ਉਹ ਪਿੱਠ ਤੇ ਇਹ ਕਹਿ ਕੇ ਚੱਲਦਾ, ਓਏ ਚਮਾਰ ਸਾਲਾ। ਅੱਜ ਤੋਂ ਤੱਕ ਮੈਂ ਗੱਲਾਂ ਕੰਨੀਂ ਸੁਣੀਆਂ ਆ, ਕਿਉਂਕਿ ਤੁਹਾਡੇ ਅੰਦਰੋਂ ਈਗੋ ਨਹੀਂ ਜਾਂਦੀ। ਤੁਸੀਂ ਗੁਰੂ ਵਾਲੇ ਸਿੱਖ ਤਾਂ ਬਣੇ ਨਹੀਂ, ਜੁੱਤੀਆਂ ਨੂੰ ਸਤਿਕਾਰ ਮਿਲ ਗਿਆ, ਜੋੜੇ ਬਣ ਗਏ। ਤੁਸੀਂ ਗੁਰੂ ਦੇ ਨਹੀਂ ਬਣੇ, ਤੁਸੀਂ ਜੋੜੇ ਨਹੀਂ ਬਣੇ। ਤੁਸੀਂ ਉਹੀ, ਮੈਂ ਰਵਿਦਾਸੀਆ ਸਿੱਖ ਹਾਂ, ਮੈਂ ਜੱਟ ਸਿੱਖ ਹਾਂ, ਮੈਂ ਭਾਪਾ ਸਿੱਖ ਹਾਂ, ਮੈਂ ਰਾਮਗੜ੍ਹੀਆ ਸਿੱਖ ਹਾਂ, ਉਹ ਗੁਰੂ ਦਾ ਸਿੱਖ ਕਿਹੜਾ ਹੈ? ਇਸ ਕਰਕੇ ਕੋਈ ਗਲਤੀ ਹੋ ਗਈ ਹੋਵੇ, ਕੋਈ ਇੱਦਾਂ ਦਾ ਮੇਰੇ ਕੋਲ ਵਿਚਾਰ ਕਹਿ ਹੋ ਗਿਆ ਹੋਵੇ, ਮੈਂ ਸਮਝੌਤਾ ਨਹੀਂ ਕਰਦਾ। ਮੇਰੀਆਂ ਵਿਚਾਰਾਂ ਸੁਣਨੀਆਂ ਤੁਹਾਡੀ ਮਰਜ਼ੀ ਆ, ਪਰ ਜੇ ਤੁਹਾਨੂੰ ਲੱਗਦਾ ਹੈ ਵੀ ਪੰਚਾਇਤੀ ਚੋਣਾਂ ਵਿੱਚ ਤੁਸੀਂ ਆਪਣੇ ਸਰਪੰਚਾਂ ਨੂੰ ਸਰਬਸੰਮਤੀ ਨਾਲ ਖੜਾ ਕਰ ਸਕਦੇ ਆ, ਤਾਂ ਸ਼ਾਬਾਸ਼ ਹੈ ਤੁਹਾਡੇ, ਕਿਉਂਕਿ ਤੁਸੀਂ ਨੀਂਹ ਰੱਖੋਗੇ ਅਗਲੇ ਵਾਲੀਆਂ ਜਿਮਨੀ ਚੋਣਾਂ ਦੀਆਂ, ਤੁਹਾਡੀਆਂ ਗੱਲਾਂ ਮੰਨੀਆਂ ਜਾਊਗੀਆਂ। ਪਰ ਜੇ ਤੁਸੀਂ ਅਵੇਸਲੇ ਹੋ ਕੇ, ਘੇਸਲੇ ਹੋ ਕੇ ਪਏ ਰਹੇ, ਉਦਣ ਨੂੰ ਝੰਡਾ ਚੱਕ ਲਿਆ, ਵੋਟ ਪਾ ਦਿਓ, ਕਿਸੇ ਨੇ ਵੋਟ ਨਹੀਂ ਪਾਉਣੀ। ਮਹਾਰਾਜ ਰਾਹੁਲ ਗਾਂਧੀ ਨੂੰ ਜ਼ਮੀਨ ਤੇ ਆਉਣਾ ਪੈ ਗਿਆ।
ਬਿਲਕੁਲ ਜੀ।
ਉਹਦੀਆਂ 50 ਤੋਂ 99 ਹੋ ਗਈਆਂ।
ਬਿਲਕੁਲ।
ਤੁਸੀਂ ਵੀ ਕਰੋ ਕੋਸ਼ਿਸ਼।
ਬਿਲਕੁਲ ਜੀ।
ਸਾੜੋ ਨਾ, ਰੀਸ ਕਰੋ, ਗਾਲਾਂ ਨਾ ਕੱਢੋ, ਗਾਲਾਂ ਕੱਢਣ ਨਾਲ ਕੁਝ ਨਹੀਂ ਮਿਲਣਾ।
ਬਿਲਕੁਲ ਜੀ।
ਮੇਰੇ ਕੋਲ ਉੱਠਣਾ ਹੋਵੇ, ਦੂਏ ਨੂੰ ਗਾਲਾਂ ਕੱਢੀ ਜਾਵਾਂ, ਇਦਾਂ ਨਹੀਂ। ਸਤਿਕਾਰ ਕਰੋ। ਗੁਰੂਆਂ ਨੇ ਸਾਡਾ, ਰਹਿਬਰਾਂ ਨੇ ਬਹੁਤ ਹਰ ਧਰਮ ਦਾ, ਮੇਰਾ ਕਿਸੇ ਨਾਲ ਕੋਈ ਵੀ ਬੈਰ ਨਹੀਂ। ਮੈਨੂੰ ਬਾਹਮਣ ਵੀ ਕੋਈ ਜਾਤ ਛੱਡ ਕੇ ਆ ਜਾਵੇ, ਮੈਂ ਉਹਨੂੰ ਵੀ, ਬਾਹਮਣਾਂ ਦੀ ਵੀ ਬਾਣੀ ਦਰਜ ਵਾ ਗੁਰੂ ਗ੍ਰੰਥ ਸਾਹਿਬ 'ਚ।
ਬਿਲਕੁਲ।
ਜੈਦੇਵ ਜੀ, ਬੇਣੀ ਜੀ, ਰਾਮਾਨੰਦ ਜੀ, ਸਾਡੀ ਦੁਸ਼ਮਣੀ ਥੋੜ੍ਹਾ ਇਸ ਕਰਕੇ ਮੇਰੀ ਬੇਨਤੀ ਇੰਨੀ ਪ੍ਰਵਾਨ ਕਰਿਓ।
ਜੀ।
ਜੇ ਕੋਈ ਗੱਲਬਾਤ ਗਲਤ ਕਹਿ ਹੋ ਗਈ, ਗੁੜਾ ਸਾਹਿਬ ਤੁਸੀਂ ਆਏ ਸਾਡੇ ਕੋਲ, ਇਹ ਸਾਨੂੰ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ।
ਧੰਨਵਾਦ।
ਮੈਂ ਤੁਹਾਡੇ ਅੱਗੇ ਬੇਨਤੀ ਇੱਕੋ ਹੀ ਆ ਮੇਰੀ ਵੀ ਕੱਟ ਵੱਢ ਨਾ ਕਰਿਓ।
ਜੀ।
ਜੇ ਕੋਈ ਮੈਂ ਜ਼ਿੰਮੇਵਾਰ ਹਾਂ, ਜਿਹੜੀ ਵੀ ਮੈਂ ਗੱਲ ਕਹੀ ਆ ਉਹ ਮੈਂ ਖੁਦ ਜ਼ਿੰਮੇਵਾਰ ਹਾਂ। ਮੈਂ ਆਪਣੀ ਗੱਲ ਦੇ ਲਈ ਸਜ਼ਾ ਭੁਗਤਣ ਨੂੰ ਤਿਆਰ ਹਾਂ। ਪਰ ਮੈਂ ਇਸ ਜਿਹੜਾ ਸੰਵਿਧਾਨ ਵਾ, ਤੁਹਾਨੂੰ ਪਤਾ, ਮੈਂ ਇਹਦੀ ਖਾਤਰ ਜਿੰਨਾ ਚਿਰ ਮੇਰੇ ਸਾਹ ਆ, ਮੈਂ ਜਿੰਨਾ ਚਿਰ ਮੈਂ ਜਦੋਂ ਮਰਾਂ ਤਾਂ ਮੇਰੇ ਹੱਥ ਸੰਵਿਧਾਨ ਹੋਵੇ, ਮੈਂ ਇਹੀ ਇੱਕ ਦੁਆ ਮੰਗਦਾ। ਬਾਕੀ ਵੀਰਾਂ ਨੂੰ ਗੁਰੂ ਸਾਹਿਬ ਨੇ ਕਿਹਾ, "इन्हीं को सरदार बनाओ।" ਸਰਦਾਰ ਦਾ ਮਤਲਬ ਲੀਡਰ ਹੁੰਦਾ। ਜੀ। ਲੀਡਰ ਬਣੋ, ਥੱਲੇ ਬਹਿਣੇ ਵਾਲਾ ਨਾ ਬਣੋ। ਜੀ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ,
ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਇਹ ਨੇ ਸੁੱਖਾ ਸਿੰਘ ਜੀ ਆਜ਼ਾਦ, ਜਿਨ੍ਹਾਂ ਦੀ ਸੋਚ ਵੀ ਆਜ਼ਾਦ ਹੈ ਤੇ ਇਹਨਾਂ ਦੇ ਵਿਚਾਰ ਵੀ ਆਜ਼ਾਦ ਹੈ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਆਮ ਸਧਾਰਨ ਤੇ ਲਤਾੜੇ ਵਰਗ ਦੇ ਲਈ ਬਹੁਤ ਸੰਘਰਸ਼ ਕੀਤਾ ਹੈ। ਉਹਨਾਂ ਦਾ ਇੱਛਾ ਸੀ ਔਰ ਉਹਨਾਂ ਦੀ ਸਿੱਖਿਆ ਵੀ ਸੀ, ਉਹਨਾਂ ਨੇ ਸਾਨੂੰ ਅਧਿਕਾਰ ਵੀ ਦਿੱਤੇ ਨੇ ਕਿ ਮਹਿਲਾਂ ਦੇ ਵਿੱਚ ਜਿਹੜੇ ਰਾਜੇ ਬੈਠੇ ਆ, ਉਹਨਾਂ ਨੂੰ ਤੁਹਾਡੇ ਕੋਲ ਭਿਖਾਰੀਆਂ ਦੀ ਤਰ੍ਹਾਂ ਮੰਗਤੇ ਆਉਣਾ ਪਏਗਾ, ਜਿਹੜੀ ਵੋਟ ਦੀ ਤਾਕਤ ਦਿੱਤੀ ਤੇ ਤੁਹਾਨੂੰ ਅਧਿਕਾਰ ਦਿੱਤੇ ਕਿ ਉਸ ਗੱਦੀ ਦੇ ਉੱਤੇ ਤੁਸੀਂ ਵੀ ਬੈਠ ਸਕਦੇ ਹੋ, ਉਸ ਮਹਿਲਾਂ ਦੇ ਵਿੱਚ ਤੁਸੀਂ ਵੀ ਬੈਠ ਸਕਦੇ ਹੋ। ਤੇ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀ, ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਦੇਸ਼ ਦੇ ਹੁਕਮਰਾਨ ਬਣਨਾ। ਅਫਸੋਸ ਕਿ ਅਸੀਂ ਆਪਣੀ ਝੁੱਗੀ, ਆਪਣੇ ਘਰ, ਆਪਣੇ ਮਹਿਲ ਤਾਂ ਬਣਾ ਲਏ, ਪਰ ਮਹਿਲ ਦੇ ਆਪਣੇ ਬਾਹਰ ਨਿਕਲ ਕੇ ਦੇਖਿਓ, ਮੇਰੀ ਇੰਟਰਵਿਊ ਤੋਂ ਬਾਅਦ ਚ ਆਪਣੇ ਕਮਰਿਆਂ ਦੀਆਂ ਡੇਹੜੀਆਂ ਤੇ ਦੇਖਿਓ ਵੀ ਤੁਸੀਂ ਉਹ ਦੀਵਾਰ ਤੇ ਮੋਟੋ ਦੀ ਜਗ੍ਹਾ ਕਿਹੜੇ ਮੋਟੋ ਲਿਖੇ ਨੇ, ਕਿਹੜੇ ਧਾਰਮਿਕ ਚਿੰਨ੍ਹ ਲਗਾਏ ਨੇ, ਕਿਹੜੇ ਅੰਧ ਵਿਸ਼ਵਾਸੀ ਚਿੰਨ੍ਹ ਲਗਾਏ ਨੇ। ਉਹ ਤੁਹਾਨੂੰ ਅੰਦਾਜ਼ਾ ਲੱਗ ਜਾਏਗਾ ਕਿ ਅਸੀਂ ਬਾਬਾ ਜੀ ਸਾਹਿਬ ਦੀ ਸੋਚ ਤੋਂ ਕੋਹਾਂ ਦੂਰ ਹੈ ਤੇ ਸਾਡੇ ਹੱਥ ਰਾਜ ਭਾਗ ਕਿਵੇਂ ਆਏਗਾ, ਉਹ ਅੱਜ ਲਿਖਣ ਦਾ ਯਤਨ ਕਰੀਏ। ਆਸ ਕਰਦੇ ਹਾਂ ਕਿ ਸੁੱਖਾ ਸਿੰਘ ਜੀ ਆਜ਼ਾਦ ਦਾ ਇੱਕ ਇੱਕ ਸ਼ਬਦ ਤੁਸੀਂ ਰਿਪੀਟ ਕਰ ਕਰਕੇ ਸੁਣੋਗੇ, ਤਾਂ ਕਿ ਸਮਾਜ ਦੇ ਵਿੱਚ ਤਬਦੀਲੀ ਆ ਸਕੇ, ਸਾਡੇ ਰਹਿਬਰਾਂ ਦਾ, ਸਾਡੇ ਗੁਰੂ ਸਾਹਿਬਾਨਾਂ ਦਾ, ਦੇਸ਼ ਭਗਤਾਂ ਦਾ ਸੰਕਲਪ ਪੂਰਾ ਹੋ ਸਕੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।